ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਲਓ ਜੀ, ਅੱਜ ਦੇ ਵੀਡੀਓ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਇਸ ਸੋਹਣੇ ਜਿਹੇ ਸ਼ਲੋਕ ਦੇ ਨਾਲ। ਰੋਜ਼ ਅਸੀਂ ਇਹ ਸ਼ਲੋਕ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਅਮਲ ਨਹੀਂ ਕਰਦੇ। ਤੇ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਵੀ ਕਿੰਨਾ ਸੋਹਣਾ ਵਾਤਾਵਰਨ ਨੂੰ ਦਿੱਤਾ ਆ ਮਾਣ। ਪਵਨ, ਹਵਾ ਜਿਹੜੀ, ਉਹਨੂੰ ਗੁਰੂ ਦਾ ਰੂਪ ਦਿੱਤਾ ਆ ਤੇ ਪਾਣੀ ਨੂੰ ਪਿਤਾ ਦਾ ਰੂਪ ਦਿੱਤਾ ਆ ਤੇ ਧਰਤੀ ਨੂੰ ਮਾਤਾ ਦਾ ਰੂਪ ਦਿੱਤਾ ਆ। ਤੇ ਕਿੰਨਾ ਸੋਹਣਾ ਦੱਸਿਆ ਆ। ਇੱਦਾਂ ਹੀ ਆ ਜੀ, ਇਹ ਸਾਰਾ ਕੁਛ ਸ੍ਰਿਸ਼ਟੀ ਵਧੀਆ ਰਹੂਗੀ, ਹਵਾ ਪਾਣੀ ਵਧੀਆ ਰਹੂਗਾ, ਧਰਤੀ ਵਧੀਆ ਰਹੂਗੀ, ਪਾਣੀ ਰਹੂਗਾ, ਤਾਂ ਹੀ ਸਾਰੀ ਸ੍ਰਿਸ਼ਟੀ ਵਧੀਆ ਰਹਿ ਸਕਦੀ ਹੈ ਜੀ। ਤੇ ਸਵੇਰ ਦਾ ਮੌਸਮ ਸੀ, ਸੈਰ ਕਰ ਰਹੇ ਸੀ ਤੇ ਇੱਥੇ ਕੁ ਆ ਕੇ ਬਹੁਤ ਸੋਹਣੀ, ਜਦੋਂ ਸ਼ਾਮ ਨੂੰ ਵੀ ਆਈਦਾ ਉਦੋਂ ਵੀ ਬਹੁਤ ਸੋਹਣੀ ਬਾਣੀ ਸੁਣਦੀ ਰਹਿਰਾਸ ਸਾਹਿਬ ਦੀ, ਤੇ ਸਵੇਰ ਨੂੰ ਜਪਜੀ ਸਾਹਿਬ ਦੀ ਸੁਣਦੀ ਆ। ਤੇ ਹੁਣ ਮੈਂ ਆ ਰਹੀ ਸੀ ਤੇ ਸ਼ਲੋਕ ਚੱਲ ਰਹੇ ਸੀਗੇ। ਵੀਡੀਓ ਦੇ ਵਿੱਚ ਤਾਂ ਨਹੀਂ ਕਲੀਅਰ ਸੁਣੇ, ਇਸ ਕਰਕੇ ਮੈਂ ਨਾਲ ਹੀ ਬੋਲ ਰਹੀ ਸੀਗੀ। ਵਧੀਆ ਲੱਗਦੀ ਹੈ ਜਦੋਂ ਸੁੰਨਮਸਾਨ। ਦੇਖੋ ਇਸ ਵੇਲੇ ਕਿੰਨੇ ਪੰਛੀ ਬੋਲਦੇ, ਮੋਰ, ਕੋਇਲਾਂ, ਅੰਬਾਂ ਦੇ ਬੂਟੇ ਜਿੰਨੇ ਵੀ ਸੀਗੇ। ਵੈਸੇ ਤਾਂ ਇੱਧਰ ਬਹੁਤ ਬਾਗ ਹੁੰਦੇ ਸੀਗੇ ਤੇ ਵੈਸੇ ਹੁਣ ਵੀ ਜਿੰਨੇ ਵੀ ਬੂਟੇ ਹੈਗੇ ਆ ਤੇ ਬਹੁਤ ਸੋਹਣੀ ਰੌਣਕ ਹੈ ਅੰਬਾਂ ਦੇ ਉੱਤੇ, ਤਾਂ ਇਸ ਕਰਕੇ ਸਵੇਰੇ ਸਵੇਰੇ ਕੋਇਲਾਂ ਚਹਿਚਹਾ ਰਹੀਆਂ ਆ। ਬਹੁਤ ਸੋਹਣਾ ਦ੍ਰਿਸ਼ ਆ ਸਾਡੇ ਪਿੰਡ ਦਾ ਇਸ ਵੇਲੇ। ਕਣਕਾਂ ਵੱਢ ਹੋ ਗਈਆਂ ਤੇ ਕੱਦੂ ਲੱਗ ਗਏ ਆ। ਹਾਲੇ ਥੋੜ੍ਹੇ ਜਿਹੇ ਖੇਤ ਰਹਿੰਦੇ ਆ ਤੂੜੀ ਵਗੈਰਾ ਬਣਾਉਣ ਦੇ ਲਈ, ਤੂੜੀ ਬਣਾਉਣ ਦੇ ਲਈ ਰਹਿੰਦੇ ਥੋੜ੍ਹੇ ਖੇਤ। ਤੇ ਬਾਕੀ ਤੇ ਆਲਮੋਸਟ ਕੰਮ ਨਿਬੜ ਗਿਆ ਸਾਰਾ ਕਣਕਾਂ ਦਾ। ਤੇ ਅਸੀਂ ਵੀ ਕੱਦੂ ਵੀ ਲਾਤੇ ਆ ਤੇ ਹਾਲੇ ਉਹ ਖੇਤ ਰਹਿੰਦਾ ਆ ਹਾਲੇ। ਤੇ ਦੇਖੋ ਕਿੰਨਾ ਸੋਹਣਾ ਮਾਹੌਲ ਆ। ਮੁਕਾਬਲਾ ਚੱਲ ਰਿਹਾ, ਕਿਤੇ ਕੋਇਲਾਂ, ਕਿਤੇ ਮੋਰ। ਇੱਧਰ ਜਿੱਦਾਂ ਵਿਆਹ 'ਚ ਨਹੀਂ ਬੀਬੀਆਂ ਗਾਉਂਦੀਆਂ ਹੁੰਦੀਆਂ ਵਾਰੀ ਵਾਰੀ, ਪਹਿਲਾਂ ਅੱਧੀਆਂ ਗਾਉਂਦੀਆਂ, ਅੱਧੀਆਂ ਬਾਅਦ 'ਚ ਗਾਉਂਦੀਆਂ, ਉਹੀ ਮਾਹੌਲ ਆ। ਸਵੇਰੇ ਸਵੇਰੇ ਪੰਛੀਆਂ ਦਾ ਬਹੁਤ ਸੋਹਣਾ ਲੱਗਦਾ ਸੀ। ਵਾਰੀ ਵਾਰੀ ਕਰਦੇ ਆ। ਇਹ ਕੂ ਕੂ। ਹਾਂ। ਤੇ ਤੇ ਬੱਚੇ ਹਲੇ ਸੁੱਤੇ ਪਏ ਸੀ ਤੇ ਪੁੰਨੀ ਸਾਹਿਬ ਵੀ ਸੈਰ ਕਰਦੇ ਹੋਏ ਚਲੇ ਗਏ ਅੱਗੇ, ਤੇ ਮੈਂ ਦੋ ਗੇੜੇ ਲਾਉਣੀ ਹੁੰਨੀ ਆ, ਕਿਉਂਕਿ ਪਹਿਲਾਂ ਕੰਮਕਾਰ ਵੀ ਘਰ ਦਾ ਕਰਨਾ ਹੁੰਦਾ ਆ। ਧਾਰ ਫੇਰ ਕੇ, ਚਾਹ ਬਣਾ ਕੇ ਪੀ ਕੇ, ਪਸ਼ੂ ਚੋ ਕੇ, ਤੇ ਫਿਰ ਹਾਲੇ ਟਾਈਮ ਹੁੰਦਾ ਆ ਉਹਨਾਂ ਨੂੰ ਤਿਆਰ ਕਰਨ ਦੇ ਲਈ। ਅਰਮਾਨ ਦੀ ਬੱਸ ਲੇਟ ਆਉਂਦੀ ਆ, 8 ਵਜੇ ਆਉਂਦੀ, 8 ਵਜੇ ਤਾਂ ਦੁਪਹਿਰਾ ਹੀ ਹੋ ਜਾਂਦਾ ਆ। ਤੇ ਫਿਰ ਅਸੀਂ ਕੰਮ ਕੁਮ ਨਿਬੇੜ ਕੇ ਘਰ ਦਾ, ਫਿਰ ਜਾਵਾਂਗੇ ਥੋੜ੍ਹੀ ਜਿਹੀ ਸ਼ਾਪਿੰਗ ਕਰਨ ਅੱਜ। ਤੇ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਵੀ ਵਿਆਹ ਆ ਗਿਆ ਮੇਰੀ ਭਾਣਜੀ ਦਾ। ਵੈਸੇ ਤਾਂ ਸ਼ਾਪਿੰਗ ਕਰ ਲਈ ਉਹ ਆ, ਥੋੜ੍ਹੀ ਬਹੁਤੀ ਰਹਿੰਦੀ ਆ। ਕੱਪੜੇ ਸਮਾਉਣੇ ਹੁੰਦੇ ਅਸੀਂ ਪਹਿਲਾਂ ਲੈ ਲਏ ਸੀਗੇ, ਤੇ ਹੁਣ ਤਾਂ ਜੁੱਤੀਆਂ ਜਾਤੀਆਂ ਆ ਜਾਂ ਫਿਰ ਪੁੰਨੀ ਸਾਹਿਬ ਨੇ ਪੱਗਾਂ ਲੈਣੀਆਂ ਆ। ਅਰਮਾਨ ਦਾ ਥੋੜ੍ਹਾ ਜਿਹਾ ਕੰਮ ਆ ਬਸ, ਬਾਕੀ ਤਾਂ ਹੋ ਗਿਆ ਆ ਸਾਰਾ। ਸ਼ੇਰੂ ਵੀ ਸਾਡੇ ਨਾਲੇ ਸੈਰ ਕਰਨ ਜਾਂਦਾ ਆ। ਆਹ ਦੇਖੋ, ਮੈਂ ਇੱਕੋ ਸਾਰ ਦੋ ਗੇੜੇ ਲਾ ਲੈਂਦੀ ਆ। ਪੁੰਨੀ ਸਾਹਿਬ ਨੇ ਹੁਣ ਪਹਿਲਾਂ ਘਰ ਜਾ ਕੇ ਦੇਖਣੇ ਹੁੰਦੇ ਆ ਪਸ਼ੂ ਪਸ਼ੂ, ਫੇਰ ਦੂਜਾ ਗੇੜਾ ਲਾਉਣਾ ਆ। ਪੰਛੀਆਂ ਦੀ ਆਵਾਜ਼ ਸੁਣੋ ਤੁਸੀਂ। ਕਿੰਨਾ ਸੋਹਣਾ ਦ੍ਰਿਸ਼ ਆ। ਇਸ ਵੇਲੇ ਜਦੋਂ ਬਾਹਰ ਨਿਕਲ ਜਾਈਦਾ ਆ ਘਰੋਂ, ਫਿਰ ਅੰਦਰ ਵੜਨ ਨੂੰ ਦਿਲ ਨਹੀਂ ਕਰਦਾ। ਬਾਹਰ ਹੀ ਠੰਡਾ ਠੰਡਾ ਸੋਹਣਾ ਲੱਗਦਾ ਆ। ਸ਼ਾਮ ਨੂੰ ਵੀ, ਸ਼ਾਮ ਨੂੰ ਜ਼ਿਆਦਾ ਹੁਮਸ ਹੁੰਦੀ ਅੰਦਰਾਂ ਦੇ ਵਿੱਚ। ਤੇ ਇਸ ਵੇਲੇ ਵੀ ਹੁਣ ਥੋੜ੍ਹੀ ਜਿਹੀ ਮੈਂ ਸੈਰ ਕਰਕੇ, ਦੋ ਕੁ ਗੇੜੇ ਲਾ ਕੇ, ਫਿਰ ਮੈਂ ਵਿਹੜੇ 'ਚ ਝਾੜੂ ਫੇਰਨਾ, ਫਿਰ ਬੂਟੇ ਜਿਹੜੇ ਲਾਏ ਉਹਨਾਂ ਨੂੰ ਪਾਣੀ ਪਾਉਂਗੀ। ਫਿਰ ਥੋੜ੍ਹੀ ਥੋੜ੍ਹੀ ਧੁੱਪ ਚੜ੍ਹਨ ਲੱਗ ਪੈਣੀ, ਫਿਰ ਸੱਚ ਅੱਗ ਬਾਲ ਕੇ ਚੁੱਲ੍ਹੇ 'ਤੇ ਦੁੱਧ ਵੀ ਰੱਖ ਦੇਣਾ ਠੰਡੇ ਠੰਡੇ, ਫਿਰ ਰੋਟੀ ਬਣਾ ਲੈਣੀ ਆ ਬਾਹਰ ਵਿਹੜੇ 'ਚ। ਫਿਰ ਧੁੱਪ ਚੜ੍ਹ ਜਾਣੀ, ਫਿਰ ਅੰਦਰਲਾ ਕੰਮ ਕਰਾਂਗੇ। ਅੰਦਰਲਾ ਤਾਂ ਪਰਮਵੀਰ ਹਾਲੇ ਘਰੇ ਹੀ ਹੁੰਦੀ ਆ ਤੇ ਉਹ ਝਾੜੂ ਝੂੜੂ ਫੇਰ ਲੈਂਦੀ ਆ, ਕਿਉਂਕਿ ਉਹਦੇ ਪੇਪਰ ਆ, ਫਿਰ ਪੜ੍ਹਦੀ ਆ ਸਾਰਾ ਦਿਨ। ਤੇ ਲਓ ਜੀ, ਹੁਣ ਮੈਂ ਘਰ ਆ ਗਈ ਆ ਤੇ ਹੁਣ ਬਾਕੀ ਦੀ ਵੀਡੀਓ ਮੈਂ ਹਜੇ ਨਹੀਂ ਬਣਾਉਂਗੀ, ਕਿਉਂਕਿ ਹਲੇ ਮੈਂ ਬਹੁਤ ਬਿਜ਼ੀ ਆ। ਰੋਟੀ ਪਾਣੀ ਦਾ ਕਰਨਾ ਆ, ਅਰਮਾਨ ਹੁਣਾਂ ਤਿਆਰ ਹੋ ਕੇ ਸਕੂਲ ਭੇਜਣਾ ਆ। ਤੇ ਹੁਣ ਮੈਂ ਅਰਮਾਨ ਦੇ ਸਕੂਲ ਆਏ ਤੇ ਵੀਡੀਓ ਬਣਾਉਂਗੀ ਬਾਕੀ। ਲਓ ਜੀ, ਜਿੱਦਾਂ ਕਿ ਮੈਂ ਸਵੇਰੇ ਸੈਰ ਕਰਨ ਵੇਲੇ ਵੀਡੀਓ ਬਣਾਈ ਸੀਗੀ, ਤੁਹਾਨੂੰ ਦੱਸਿਆ ਸੀ ਵੀ ਅਸੀਂ ਸ਼ਾਪਿੰਗ ਕਰਾਂਗੇ। ਅਰਮਾਨ ਦੀ ਵੇਟ ਕਰ ਰਹੇ ਸੀਗੇ, ਇਹ ਸਕੂਲ ਗਿਆ ਸੀ, ਕਿਉਂਕਿ ਫਿਰ ਇਹਦੇ ਲਈ ਜੁੱਤੀਆਂ ਲੈਣੀਆਂ ਆ, ਬੂਟ, ਤੇ ਫਿਰ ਨਾਲ ਲਿਜਾ ਕੇ ਲੈ ਹੋਣੇ ਸੀ, ਤੇ ਨਹੀਂ ਤਾਂ ਅਸੀਂ ਸਵੇਰੇ ਚੱਲ ਜਾਣਾ ਸੀਗਾ। ਤੇ ਹੁਣ ਅਸੀਂ ਚੱਲੇ ਆ। ਪਰ ਵੀ ਮੈਂ ਸਬਜ਼ੀ ਬਣਾਤੀ, ਅੱਛਾ ਸਾਰਾ ਕੰਮ ਹੋ ਗਿਆ, ਬਸ ਤੂੰ ਚਾਹ ਵਾਲੇ ਭਾਂਡੇ ਧੋਣੇ ਆ। ਆਪਣਾ ਲੰਚ ਬਾਕਸ ਕੱਢ ਦੇ।
ਤੇ ਠੀਕ ਹੈ ਜੀ, ਦੇਖਦੇ ਹਾਂ ਜੇ ਉੱਥੇ ਜਾ ਕੇ ਬਣੀ ਵੀਡੀਓ ਤਾਂ ਬਣਾਵਾਂਗੇ, ਤਾਂ ਆ ਕੇ ਮਿਲਦੇ ਆ ਫਿਰ। ਤੇ ਲਓ ਜੀ, ਹੁਣ ਅਰਮਾਨ ਸਕੂਲੋਂ ਆ ਚੁੱਕਾ ਆ। ਜਿਵੇਂ ਕਿ ਮੈਂ ਕਿਹਾ ਸੀਗਾ ਵੀ ਅਰਮਾਨ ਦੇ ਸਕੂਲ ਆਏ ਤੇ ਅਸੀਂ ਜਾਵਾਂਗੇ ਮਾਲਪੁਰ ਨੂੰ ਸ਼ੋਪਿੰਗ ਕਰਨ, ਕਿਉਂਕਿ ਇਹਦੇ ਲਈ ਬੂਟ ਲੈਣੇ ਆ, ਜਲਸਾ ਲੈਣਾ ਆ ਇਹਨੇ, ਤੇ ਫਿਰ ਇਹਨੂੰ ਨਾਲ ਲਿਜਾ ਕੇ ਲੈ ਹੋਣਾ ਸੀਗਾ। ਤੇ ਇਸ ਕਰਕੇ ਹੁਣ ਅਸੀਂ ਜਾਵਾਂਗੇ। ਇਹਨੂੰ ਨਾਲ ਲਿਜਾਣਾ ਟੈਨਸ਼ਨ ਨੂੰ ਨਾਲ ਲੈ ਕੇ ਜਾਣ ਦੀ ਗੱਲ ਹੁੰਦੀ ਆ। ਇਹਨੂੰ ਮੈਂ ਘਰੋਂ ਬਿਲਕੁਲ ਸਿਖਾਲ ਕੇ ਲੈ ਕੇ ਜਾਂਦੀ ਹਾਂ ਵੀ ਤੂੰ ਉੱਥੇ ਜਾ ਕੇ ਮੈਨੂੰ ਤੰਗ ਨਹੀਂ ਕਰਨਾ, ਆਹ ਚੀਜ਼ ਲੈਣੀ ਤਾਂ ਆਹ ਚੀਜ਼ ਲੈਣੀ ਆ। ਪਰ ਚੀਜ਼ਾਂ ਤਾਂ ਖੈਰ ਨਹੀਂ ਲੈਂਦਾ, ਪਰ ਇਹ ਨਾ ਉੱਦਾਂ ਬਹੁਤ ਭਕਾਉਂਦਾ ਆ, ਫੋਨ ਨਹੀਂ ਛੱਡਦਾ। ਉੱਥੇ ਜਾ ਕੇ ਵੀ ਬਸ ਫੋਨ ਦੁਆਲੇ ਲੱਗਾ ਰਿਹਾ। ਤੇ ਦੇਖੋ ਜੀ, ਜਦੋਂ ਕੋਈ ਪ੍ਰੋਗਰਾਮ ਹੋਵੇ, ਦੋ ਤਿੰਨ ਦੁਕਾਨਾਂ ਦੀ ਸ਼ੋਪਿੰਗ ਤਾਂ ਮੇਨ ਹੁੰਦੀ ਆ, ਕੱਪੜੇ ਦੀ ਤੇ ਜੁੱਤੀਆਂ ਦੀ। ਕੱਪੜੇ ਅਸੀਂ ਪਹਿਲਾਂ ਲੈ ਲਏ ਸੀਗੇ। ਮੈਂ ਕੱਪੜੇ 'ਤੇ ਬਹੁਤਾ ਪੈਸਾ ਨਹੀਂ ਖਰਚ ਕਰਦੀ ਹੁੰਦੀ, ਹਲਕੇ ਫੁਲਕੇ ਕੱਪੜੇ ਲੈਂਦੀ ਹਾਂ ਜਿਹੜੇ ਕਿ ਹਰ ਵੇਲੇ ਪੈ ਜਾਣ। ਤੇ ਕਿਉਂਕਿ ਜਦੋਂ ਅਸੀਂ ਭਾਰੇ ਕੱਪੜੇ ਲੈ ਲਈਦੇ ਆ ਤੇ ਬਸ ਇੱਕ ਦੋ ਵਾਰ ਪੈਂਦੇ ਆ, ਫਿਰ ਉੱਦਾਂ ਵਾਰ-ਵਾਰ ਪਾਉਣ ਨੂੰ ਕਹਿੰਦੇ ਵੀ ਉਹੀ ਕੱਪੜੇ, ਉਹੀ ਕੱਪੜੇ। ਤੇ ਇਸ ਕਰਕੇ ਮੈਂ ਉਹੀ ਕੱਪੜਾ ਲੈਂਦੀ ਹੁੰਦੀ ਹਾਂ ਜਿਹੜਾ ਸਾਰਾ ਸੀਜ਼ਨ ਪੈ ਜਾਵੇ। ਤੇ ਉੱਥੋਂ ਚੁੰਨੀ ਲਈ ਸੀ ਇੱਕ ਕੱਪੜੇ ਦੁਕਾਨ ਤੋਂ, ਉੱਥੇ ਅਰਮਾਨ ਨੇ ਵੀਡੀਓ ਨਹੀਂ ਬਣਾਉਣ ਦਿੱਤੀ। ਤੇ ਪੂਨੀ ਸਾਹਿਬ ਨੇ ਪੱਗਾਂ ਲਈਆਂ ਸੀ, ਪੱਗਾਂ ਵੀ ਹੁਣ ਅਸੀਂ ਲੈ ਲਈਆਂ, ਪੀਕੋ ਕਰਨ ਨੂੰ ਦੇ ਦਿੱਤੀਆਂ ਪੂਨੀ ਸਾਹਿਬ ਨੇ, ਤੇ ਮੈਂ ਆਪਣੀ ਚੁੰਨੀ ਡਾਈ ਕਰਨ ਨੂੰ ਦੇ ਦਿੱਤੀ ਆ। ਤੇ ਹੁਣ ਅਸੀਂ ਆ ਗਏ ਹਾਂ ਜੀ ਕਮਲ ਬੂਟ ਹਾਊਸ 'ਤੇ, ਤੇ ਵਧੀਆ ਵਰਾਇਟੀ ਹੁੰਦੀ ਆ, ਇੱਥੋਂ ਹੀ ਜੁੱਤੀਆਂ ਲਈਦੀਆਂ ਸੀ। ਤੇ ਹੁਣ ਅਰਮਾਨ ਟਰਾਈ ਕਰ ਰਿਹਾ ਆ ਆਪਣੇ ਯੂਨੀਫਾਰਮ ਦੇ ਵਾਈਟ ਸ਼ੂ ਤੇ ਨਾਲੇ ਜਲਸਾ। ਮੈਂ ਕਿਹਾ ਤੂੰ ਬਲੈਕ ਲੈ ਲੈ, ਬਲੈਕ ਸਾਰੇ ਪੈ ਜਾਂਦੇ ਕੱਪੜੇ ਦੇ ਨਾਲ, ਚਿੱਟੇ ਕਮੀਜ਼ ਪਜਾਮੇ ਦੇ ਨਾਲ ਵੀ ਤੇ ਕਾਲੇ ਦੇ ਨਾਲ ਵੀ। ਤੇ ਕਹਿੰਦਾ ਨਹੀਂ, ਮੈਂ ਬਰਾਊਨ ਲੈਣੇ ਆ। ਤੇ ਚਲੋ ਇਹਦੀ ਮਰਜ਼ੀ ਆ, ਇਹਨੇ ਬਰਾਊਨ ਜਲਸਾ ਲੈ ਲਿਆ ਆ। ਤੇ ਮੈਂ ਕਿਹਾ ਤੂੰ ਇੱਥੇ ਚੰਗੀ ਤਰ੍ਹਾਂ ਟਰਾਈ ਕਰ ਲੈ, ਫੇਰ ਨਾ ਮੈਨੂੰ ਕਹੀਂ, ਕਿਉਂਕਿ ਵਾਰ-ਵਾਰ ਮੈਨੂੰ ਨਹੀਂ ਚੰਗਾ ਲੱਗਦਾ ਜੁੱਤੀਆਂ ਮੋੜੋ, ਲੈ ਕੇ ਜਾਓ ਇੱਕੋ ਵਾਰ, ਤਾਂ ਹੀ ਇਹਨੂੰ ਨਾਲ ਲੈ ਕੇ ਆਈ ਹਾਂ ਮੈਂ ਵੀ, ਨਹੀਂ ਤਾਂ ਅਸੀਂ ਆਪੇ ਲੈ ਜਾਣੀ ਸੀਗੀ। ਤੇ ਚਲੋ ਆਪਣੀ ਪਸੰਦ ਦੀ ਲੈ ਲਈ ਆ। ਅਵਨੀਤ ਦਾ ਵੀ ਫੋਨ ਆ ਗਿਆ ਸੀਗਾ ਵੀ ਮੈਨੂੰ ਲੈ ਜਾਓ ਆ ਕੇ, ਕਿਉਂਕਿ ਅਵਨੀਤ ਦਾ ਵੀ ਛੁੱਟੀ ਦਾ ਟਾਈਮ ਹੋ ਗਿਆ, ਵੀ ਉਹਦੇ ਪਾਪਾ ਉਹਨੂੰ ਲੈਣ ਆਉਂਦੇ ਹੁੰਦੇ ਆ। ਤੇ ਹੁਣ ਅਸੀਂ ਵੀ ਉਸੇ ਟਾਈਮ 'ਤੇ ਆਏ ਹਾਂ ਮਾਲਪੁਰ। ਇੱਥੇ ਹੁਣ ਸਾਨੂੰ ਟੈਨਸ਼ਨ ਹੋ ਗਈ ਹੈ, ਕਿਉਂਕਿ ਮੋਟਰਸਾਈਕਲ 'ਤੇ ਅਸੀਂ ਤਿੰਨ ਜਾਣੇ, ਹੁਣ ਸਵਾਰੀਆਂ ਹੋ ਗਈਆਂ ਚਾਰ। ਤੇ ਹੁਣ ਪੂਨੀ ਸਾਹਿਬ ਕਹਿੰਦੇ ਤੂੰ ਇੱਦਾਂ ਕਰ, ਜਿਹੜੀ ਕੋਈ ਚੀਜ਼ ਹੋਰ ਲੈਣੀ ਆ ਤੂੰ ਦੇਖ ਲੈ, ਮੈਂ ਜਾਨੂੰ ਅਵਨੀਤ ਤੇ ਅਰਮਾਨ ਨੂੰ ਘਰ ਛੱਡ ਆਉਂਦਾ ਆ। ਤੇ ਚਲੋ ਮੈਂ ਕਿਹਾ ਠੀਕ ਆ। ਤੇ ਇੱਥੇ ਸਾਡੇ ਨਾਲ ਬਹੁਤ ਹਾਸਾ ਪੈ ਗਿਆ, ਕਿਉਂਕਿ ਅਵਨੀਤ ਵੀਡੀਓ ਬਣਾ ਰਹੀ ਸੀ ਤੇ ਉਹ ਫੋਨ ਵੀ ਨਾਲੇ ਲੈ ਗਈ। ਤੇ ਮੈਂ ਸੋਚਿਆ ਸੀ ਅੱਜ ਬਹੁਤ ਵਧੀਆ ਵਲੌਗ ਬਣੂਗਾ ਤੇ ਜਿੱਥੇ ਜਿੱਥੇ ਜਾਊਂਗੀ ਵੀਡੀਓ ਬਣਾਊਂਗੀ, ਤੇ ਪਰ ਐਸਾ ਨਹੀਂ ਹੋ ਸਕਿਆ, ਫੋਨ ਅਵਨੀਤ ਲੈ ਆਈ ਆ। ਤੇ ਚਲੋ ਵੀਡੀਓ ਬਣਾਉਣੀ ਤਾਂ ਇੱਕ ਪਾਸੇ, ਜਦੋਂ ਚੀਜ਼ ਕੋਲ ਨਹੀਂ ਹੁੰਦੀ ਨਾ, ਉਦੋਂ ਉਹਦੀ ਅਹਿਮੀਅਤ ਦਾ ਪਤਾ ਲੱਗਦਾ ਆ। ਤੇ ਮੈਨੂੰ ਬਹੁਤ ਮੁਸ਼ਕਲ ਹੋਈ ਫੋਨ ਤੋਂ ਬਿਨਾਂ, ਕਿਉਂਕਿ ਫੋਨ ਅਵਨੀਤ ਲੈ ਆਈ ਆ, ਨਹੀਂ ਤਾਂ ਮੈਂ ਜਿੱਥੇ ਹੋਵਾਂ ਫੋਨ ਕਰਦੀ ਨਹੀਂ, ਮੈਂ ਹੁਣ ਫਲਾਨੀ ਜਗ੍ਹਾ 'ਤੇ ਆ, ਮੈਂ ਇੱਥੇ ਆ, ਮੈਨੂੰ ਲੈ ਜਾਓ ਆ ਕੇ। ਮੈਂ ਨਹੀਂ ਹੋਰ ਕਿਤੇ ਵੀ ਗਈ, ਮੈਂ ਸਿੱਧੀ ਆਪਣੇ ਪਿੰਡ ਦੇ ਰਸਤੇ ਨੂੰ ਤੁਰੀ ਗਈ। ਮੈਂ ਕਿਹਾ ਜਿੱਥੇ ਮਿਲੂਗੇ ਤਾਂ ਮੈਨੂੰ ਲੈ ਜਾਊਗੇ।
ਮੰਮਾ, ਤੁਹਾਡੀ ਅੱਜ ਦੀ ਸ਼ਾਪਿੰਗ ਕਿੱਦਾਂ ਦੀ ਰਹੀ?
ਪੁੱਛ ਨਾ।
ਚਲੋ ਠੀਕ ਆ, ਨਹੀਂ ਪੁੱਛਦੀ। ਇਹ ਕੀ ਕਰਨ ਲੱਗੇ ਆ?
ਅਵਨੀਤ ਨੇ ਸਾਰਾ ਕੰਮ ਚੌਪਟ ਕਰ ਦਿੱਤਾ ਅੱਜ ਮੇਰਾ। ਇਹ ਮੈਂ ਕਰਨ ਲੱਗੀ ਆ, ਆਹ ਪਾਤਾ ਲੂਣ, ਪਾਪਾ ਦੀਆਂ ਪੱਗਾਂ ਸੀ, ਇਹਨਾਂ ਨੂੰ ਪੀਕੋ ਕਰਾਈ ਆ ਤੇ ਹੁਣ ਮੈਂ ਇਹਨਾਂ ਨੂੰ ਪਾਣੀ ਦੇ ਵਿੱਚ ਭਿਉਣ ਲੱਗੀ ਆ।
ਓਕੇ, ਵਿੱਚ ਲੂਣ ਪਾ ਕੇ?
ਫਿਰ ਰੰਗ ਨਹੀਂ ਆਉਂਦਾ।
ਮੰਮਾ, ਹੁਣ ਦੱਸੋ ਕੀ ਗੱਲ ਹੋਈ ਸੀ?
ਹੋਣਾ ਕੀ ਆ, ਅਵਨੀਤ ਉਸ ਲਈ ਵੀਡੀਓ ਬਣਾਉਂਦੀ ਸੀ ਜੁੱਤੀਆਂ ਦੁਕਾਨ ਤੇ, ਤਾਂ ਉਹ ਜਿੱਦਾਂ ਪਾਪਾ ਨੇ ਕਾਹਲੀ ਪਾਤੀ ਵੀ ਚਲੋ, ਕਹਿੰਦੇ ਛੇਤੀ ਚਲੋ, ਫਿਰ ਬਾਅਦ ਚ ਮੰਮੀ ਨੂੰ ਲੈਣ ਆਉਣਾ। ਉਹ ਜਿੱਦਾਂ ਉਹਦੇ ਫੋਨ ਹੱਥ 'ਚ ਸੀਗਾ, ਉੱਦਾਂ ਹੀ ਉਹਨੇ ਆਪਣੇ ਪਰਸ 'ਚ ਪਾ ਲਿਆ। ਤਾਂ ਜਿਸ ਵੇਲੇ ਮੈਂ ਦੁਕਾਨ ਤੋਂ ਬਾਹਰ ਨਿਕਲੀ, ਮੈਂ ਕਿਹਾ ਹਾਏ, ਮੈਂ ਕਿਹਾ ਫੋਨ, ਤਾਂ ਮੈਨੂੰ ਤਾਂ ਸੁੱਝੇ ਕੁਛ ਨਾ, ਇੱਦਾਂ ਹੀ ਜਿਸ ਵੇਲੇ ਨਹੀਂ ਨਹੀਂ, ਗਵਾਚ ਨਹੀਂ, ਮੈਨੂੰ ਪਤਾ ਤਾਂ ਸੀਗਾ ਅਵਨੀਤ ਦੇ ਕੋਲ ਹੀ ਆ।
ਤੁਹਾਨੂੰ ਲੱਗਾ ਹੋਣਾ ਗਵਾਚ ਗਿਆ।
ਇੱਦਾਂ ਹੁੰਦਾ ਜਿਸ ਵੇਲੇ ਬੰਦੇ ਦੇ ਕੋਲ ਫੋਨ ਹੁੰਦਾ ਨਾ, ਕੋਈ ਵੀ ਹੋਵੇ, ਜੇ ਕਿਤੇ ਗਿਆ ਹੋਵੇ ਤਾਂ ਫੋਨ ਹੁਣ ਲਾਜ਼ਮੀ ਹੋ ਗਿਆ ਅਤੇ ਬੰਦਾ ਫੋਨ ਕਰ ਦਿੰਦਾ ਵੀ ਮੈਂ ਇੱਥੇ ਆ, ਵੀ ਮੈਨੂੰ ਆ ਕੇ ਇੱਥੋਂ ਲੈ ਜਾਓ, ਹੈ ਨਾ। ਮੈਂ ਕਿਹਾ ਮੈਂ ਕਿਸੇ ਦੁਕਾਨ 'ਚ ਵੜ, ਮੈਂ ਦੋ ਕੁ ਚੀਜ਼ਾਂ ਹੋਰ ਲੈਣੀਆਂ ਸੀਗੀਆਂ, ਫਿਰ ਮੈਂ ਹੋਰ ਨਹੀਂ ਕਿਤੇ ਗਈ। ਇੱਕ ਰਾਹ ਵਿੱਚ ਚਟਕਾਰਿਆਂ ਦੀ ਦੁਕਾਨ ਸੀਗੀ, ਉਹ ਵੀ ਰਾਹ 'ਚ ਕਰਕੇ ਤਾਂ ਮੈਂ ਚਲੇ ਗਈ। ਅਤੇ ਉੱਥੋਂ ਮੈਂ ਜਿੱਦਾਂ ਉੱਥੇ ਮੈਂ ਬਹੁਤਾ ਟਾਈਮ ਨਹੀਂ ਲਾਇਆ। ਮੈਂ ਕਿਹਾ ਹੋਰ ਨਾ ਮੈਂ ਦੁਕਾਨ 'ਚ ਖੜ੍ਹੀ ਰਹਾਂ ਤਾਂ ਪਾਪਾ ਦੁਕਾਨ ਦੇ ਮੋਹਰ ਦੀ ਨਿਕਲ ਜਾਣ। ਅਤੇ ਬਸ ਮੈਂ ਚਟਕਾਰੇ ਦੀ ਦੁਕਾਨ 'ਤੇ ਗਈ ਹਾਂ, ਉੱਥੋਂ ਇੱਕ ਦੋ ਚੀਜ਼ਾਂ ਲਈਆਂ ਅਤੇ ਫਿਰ ਮੈਂ ਕਿਹਾ ਬਾਕੀ ਮੈਂ ਫੇਰ ਲੈ ਲਊਂਗੀ। ਤਾਂ ਉਹਨਾਂ ਨੇ ਉੱਦਾਂ ਇੱਕ ਨਵੀਂ ਦੁਕਾਨ ਵੀ ਖੋਲ੍ਹੀ ਆ ਚਟਕਾਰਿਆਂ ਨੇ, ਅਤੇ ਮੈਂ ਕਿਹਾ ਕੋਈ ਨਹੀਂ, ਜਦੋਂ ਫਿਰ ਅਸੀਂ ਆਵਾਂਗੇ
ਵਿਆਹ ਤੋਂ ਬਾਅਦ ਆਪਾਂ ਸ਼ਾਪਿੰਗ ਕਰਨ ਚੱਲਾਂਗੇ।
ਫਿਰ ਉਸ ਦੁਕਾਨ 'ਤੇ ਜਾਵਾਂਗੇ, ਨਵੀਂ ਚਟਕਾਰਿਆਂ ਦੀ ਦੁਕਾਨ 'ਤੇ, ਸੋਹਣੀ ਉਹ ਵੀ ਮੋਲ ਵਾਂਗਰ ਬਣੀ ਆ। ਅਤੇ ਮੈਂ ਤਾਂ ਬਾਹਰ ਨਿਕਲ ਕੇ ਮੈਂ ਸਿੱਧੇ ਆਪਣੇ ਰਾਹੋਂ ਰਾਹ ਪੈ ਗਈ, ਆਪਣੇ ਪਿੰਡ ਵਾਲੇ ਦਾ। ਮੈਂ ਇੱਕ ਚੁੰਨੀ ਬਸ ਡਾਈ ਕੀਤੀ ਸੀ, ਉਹ ਫੜਨੀ ਸੀ, ਉਹ ਵੀ ਦਵਾ ਸੱਟ ਫੜੀ। ਤਾਂ ਬਾਹਰੋਂ ਮੈਂ ਕਿਹਾ ਭਰਾਵਾ ਮੈਨੂੰ ਚੁੰਨੀ ਫੜਾ ਦੇ। ਅਤੇ ਜਿੱਦਾਂ ਨਾ ਕੋਈ ਬੰਦਾ ਪਜ਼ਲ ਜਿਹਾ ਹੋ ਜਾਂਦਾ, ਇੱਦਾਂ ਹੋ ਗਈ ਮੈਂ। ਫਿਰ ਮੈਂ ਰਾਹ ਰਾਹ ਪਈ, ਮੈਂ ਬਸ ਦੇਖੀ ਜਾਵਾਂ ਕਿ ਮੈਂ ਕਿਹਾ ਉਹ ਵੀ ਨਾ ਹੋਵੇ ਵੀ ਪਾਪਾ ਮੇਰੇ ਮੂੰਹ ਦੀ ਨਿਕਲ ਜਾਣ। ਤਾਂ ਇੱਦਾਂ
ਫੇਰ ਪਾਪਾ ਕਿੱਥੇ ਮਿਲੇ?
ਪਾਪਾ ਮੈਂ ਕਾਫੀ ਉਰੇ ਆ ਗਈ ਸੀ ਤੁਰ ਕੇ, ਜਾਣੀ ਮਾਲਪੁਰ ਸਾਰਾ ਨਿਕਲ ਆਈ ਸੀਗੀ ਜਿੱਥੇ ਮੈਨੂੰ ਪਾਪਾ ਮਿਲੇ ਆ। ਅਤੇ ਇੱਦਾਂ ਸੀ ਜਿੱਦਾਂ ਮੈਂ ਘਰੋਂ ਸੋਚ ਕੇ ਗਈ ਸੀਗੀ, ਮੈਂ ਕਿਹਾ ਅੱਜ ਮੈਂ ਸਾਰੀ ਜਿੱਥੇ ਜਿੱਥੇ ਜਾਣਾ ਵੀਡੀਓ ਬਣਾਉਣੀ ਤਾਂ ਬਹੁਤ ਵਧੀਆ ਵਲੋਗ ਬਣੂਗਾ। ਅਤੇ ਅਵਨੀਤ ਨੇ ਪਾਣੀ ਫੇਰ ਦਿੱਤਾ ਮੇਰੇ ਅਰਮਾਨਾਂ ਤੇ। ਤੇ ਠੀਕ ਆ, ਮੈਂ ਉਹਨਾਂ ਨੂੰ ਵੀ ਕਿਹਾ, ਚਟਕਾਰੇ ਵਾਲਿਆਂ ਨੂੰ ਵੀ, ਮੈਂ ਕਿਹਾ ਮੈਂ ਤੁਹਾਡੀ ਦੁਕਾਨ ਤੇ ਵੀਡੀਓ ਬਣਾਉਣੀ ਸੀ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਅਗਲੀ ਵਾਰ ਆਇਓ ਤੇ ਬਣਾ ਲਿਓ ਵੀਡੀਓ, ਕੋਈ ਗੱਲ ਨਹੀਂ। ਤੇ ਚਲੋ ਅਗਲੀ ਵਾਰ ਸਹੀ, ਆਉਂਦੇ ਜਾਂਦੇ ਰਹਿਣਾ ਆ। ਤੇ ਹੁਣ ਸਾਡੀ ਤਕਰੀਬਨ ਆਲਮੋਸਟ ਸ਼ਾਪਿੰਗ ਹੋ ਹੀ ਗਈ ਆ ਵਿਆਹ ਦੀ।
ਤੇ ਹੁਣ ਬਸ ਵਿਆਹ ਤੇ ਜਾਣਾ ਆ ਆਪਾਂ।
ਵਿਆਹ ਤੇ ਜਾਵਾਂਗੇ।
ਪਰਸੋਂ ਨੂੰ।
ਥੋੜਾ ਬਹੁਤਾ ਤਾਂ ਚਲੋ ਚੱਲਦਾ ਰਹਿੰਦਾ ਹਲੇ।
ਮੇਰੀ ਇੱਕ ਜੁੱਤੀ ਰਹਿ ਗਈ, ਉਹ ਮੈਂ ਪਰਸੋਂ ਨੂੰ ਪਰਸੋਂ ਨੂੰ ਲੈਣੀ ਆ।
ਤੂੰ ਹਲੇ ਲੈਣੀ ਜੁੱਤੀ? ਜਿਹੜੇ ਉਹ ਤੇਰੇ ਖੁੱਸੇ ਸੀ?
ਉਹ ਨਹੀਂ, ਉਹ ਨਹੀਂ ਸਹੀ।
ਚੱਲ ਫਿਰ ਲੈਣੇ ਕਦੋਂ ਆ?
ਪਰਸੋਂ ਨੂੰ ਪੇਪਰ ਤੋਂ ਬਾਅਦ।
ਚਲੋ ਦੇਖ ਲਿਓ।
ਬਸ ਪੈਸੇ ਦੇ ਦਿਓ ਤੁਸੀਂ। ਮਨੀ ਕੇ ਬਿਨਾ ਕੁਛ ਨਹੀਂ ਹੈ।
ਗੂਗਲ ਪੇ ਕਰ ਦੇ ਤੇ ਘਰੋਂ ਫੋਨ ਕਰ ਦੇ, ਜੁੱਤੀ ਲੈ ਕੇ ਫੋਨ ਕਰ ਦੇ। ਹੈਂ?
ਨਹੀਂ, ਤੁਸੀਂ ਮੈਨੂੰ ਪੈਸੇ ਦੇ ਦਿਓ। ਟਾਈਮ 'ਤੇ ਤੁਸੀਂ ਫੋਨ ਨਹੀਂ ਚੱਕਦੇ।
ਕਿਉਂ ਨਹੀਂ ਚੱਕਦੀ? ਮੱਛਰ ਹੋ ਗਿਆ।